ਸੁਣਿਓ ਵੇ ਕਲਮਾਂ ਵਾਲਿਓ, ਸੁਣਿਓ ਵੇ ਅਕਲਾਂ ਵਾਲਿਓ, ਸੁਣਿਓ ਵੇ ਹੁਨਰਾਂ ਵਾਲਿਓ, ਹੈ ਅੱਖ ਚੁੱਭੀ ਅਮਨ ਦੀ, ਆਇਓ ਵੀ ਫੂਕਾਂ ਮਾਰਿਓ। ਇੱਕ ਦੋਸਤੀ ਦੇ ਜ਼ਖ਼ਮ ਤੇ ਸਾਂਝਾਂ ਦਾ ਲੋਹਗੜ੍ਹ ਬੰਨ੍ਹ ਕੇ, ਸਮਿਆਂ ਦੀ ਥੋਰ ਪੀੜ ਕੇ ਦੁੱਧ ਦਾ ਛੱਟਾ ਮਾਰਿਓ। ਵਿਹੜੇ ਆ ਸਾਡੀ ਧਰਤ ਦੇ ਤਾਰੀਖ਼ ਟੂਣਾ ਕਰ ਗਈ, ਸੇਹੇ ਦਾ ਤੱਕਲਾ ਗੱਡ ਕੇ, ਸਾਹਾਂ ਦੇ ਪੱਤਰ ਵੱਢ ਕੇ, ਹੱਡੀਆਂ ਦੇ ਚੌਲ ਡੋਲ੍ਹ ਕੇ, ਨਫ਼ਰਤ ਦੀ ਮੌਲੀ ਬੰਨ੍ਹ ਕੇ, ਲਹੂਆਂ ਦੀ ਗਾਗਰ ਧਰ ਗਈ। ਓ ਸਾਥੀਓ, ਓ ਬੇਲੀਓ, ਤਹਿਜ਼ੀਬ ਜਿਉਂਦੀ ਮਰ ਗਈ। ਇਖਲਾਕ ਦੀ ਅੱਡੀ ਤੇ ਮੁੜ ਵਹਿਸ਼ਤ ਦਾ ਬਿਸੀਅਰ ਲੜ ਗਿਆ, ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਜ਼ਹਿਰ ਹੈ ਚੜ੍ਹ ਗਿਆ। ਸੱਦਿਓ ਵੇ ਕੋਈ ਮਾਂਦਰੀ, ਸਮਿਆਂ ਨੂੰ ਦੰਦਲ ਪੈ ਗਈ। ਸੱਦਿਓ ਵੇ ਕੋਈ ਜੋਗੀਆ, ਧਰਤੀ ਨੂੰ ਗਸ਼ ਹੈ ਪੈ ਗਈ। ਸੁੱਖੋ ਵੇ ਰੋਟ ਪੀਰ ਦੇ, ਪਿੱਪਲਾਂ ਨੂੰ ਤੰਦਾਂ ਕੱਚੀਆਂ। ਆਓ ਵੇ ਇਸ ਬਾਰੂਦ ਦੀ ਵਰਮੀ ਤੇ ਪਾਈਏ ਲੱਸੀਆਂ। ਓ ਦੋਸਤੋ, ਓ ਮਹਿਰਮੋ, ਕਾਹਨੂੰ ਵੇ ਅੱਗਾਂ ਮੱਚੀਆਂ। ਹਾੜਾ ਜੇ ਦੇਸਾਂ ਵਾਲਿਓ, ਹਾੜਾ ਜੇ ਕੌਮਾਂ ਵਾਲਿਓ, ਓ ਐਟਮਾਂ ਦਿਓ ਤਾਜਰੋ, ਬਾਰੂਦ ਦੇ ਵਣਜਾਰਿਓ, ਹੁਣ ਹੋਰ ਨਾ ਮਨੁੱਖ ਸਿਰ ਲਹੂਆਂ ਦਾ ਕਰਜ਼ਾ ਚਾੜ੍ਹਿਓ। ਹੈ ਅੱਖ ਚੁੱਭੀ ਅਮਨ ਦੀ, ਆਇਓ ਵੀ ਫੂਕਾਂ ਮਾਰਿਓ। ਹਾੜਾ ਜੇ ਕਲਮਾਂ ਵਾਲਿਓ, ਹਾੜਾ ਜੇ ਅਕਲਾਂ ਵਾਲਿਓ, ਹਾੜਾ ਜੇ ਹੁਨਰਾਂ ਵਾਲਿਓ।